ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਵਧੀਆ ਸਿਹਤ ਦੇ ਲਈ ਸਿਹਤਮੰਦ ਭੋਜਨ ਖਾਣਾ ਜ਼ਰੂਰੀ ਹੈ ਅਤੇ ਸਿਹਤਮੰਦ ਭੋਜਨ ਦੇ ਵਿੱਚ ਸਭ ਤੋਂ ਜ਼ਿਆਦਾ ਸਿਹਤਮੰਦ ਭੋਜਨ ਪੁੰਗਰੇ ਹੋਏ ਅਨਾਜ ਨੂੰ ਮੰਨਿਆ ਜਾਂਦਾ ਹੈਗਾ, ਕਿਉਂਕਿ ਮੈਂ ਥੋੜ੍ਹੀ ਜਿਹੀ ਸਟੱਡੀ ਕੀਤੀ ਹੈ ਤੇ ਨਾਲ ਹੀ ਇੱਕ ਮਾਹਰ ਦੇ ਨਾਲ ਗੱਲ ਕੀਤੀ ਹੈਗੀ ਅਤੇ ਮੈਂ ਇਸ ਨਤੀਜੇ ਦੇ ਉੱਪਰ ਪਹੁੰਚਿਆ ਕਿ ਮੈਂ ਵੀ ਆਪਣੇ ਭੋਜਨ ਦੇ ਵਿੱਚ ਇਸ ਪੁੰਗਰੇ ਹੋਏ ਅਨਾਜ ਨੂੰ ਹੁਣ ਸ਼ਾਮਲ ਕਰਨ ਜਾ ਰਿਹਾ। ਅੱਜ ਮੈਂ ਇਹ ਵੀਡੀਓ ਬਣਾ ਰਿਹਾ ਆਪਣੇ ਭੋਜਨ ਦੇ ਵਿੱਚ ਸ਼ਾਮਲ ਕਰਨ ਤੋਂ ਪਹਿਲਾਂ ਅਤੇ 3 ਮਹੀਨੇ ਤੱਕ ਇਸ ਪੁੰਗਰੇ ਹੋਏ ਅਨਾਜ ਦਾ ਭੋਜਨ ਮੈਂ ਗ੍ਰਹਿਣ ਕਰਾਂਗਾ, ਖਾਵਾਂਗਾ ਤੇ 3 ਮਹੀਨੇ ਬਾਅਦ ਫਿਰ ਇੱਕ ਵੀਡੀਓ ਬਣਾ ਕੇ ਤੁਹਾਡੇ ਨਾਲ ਆਪਣਾ ਤਜਰਬਾ ਸਾਂਝਾ ਕਰਾਂਗਾ ਅਤੇ ਤੁਹਾਨੂੰ ਦੱਸਾਂਗਾ ਕਿ ਇਸ ਪੁੰਗਰੇ ਹੋਏ ਅਨਾਜ ਦਾ ਮੈਨੂੰ ਕੀ ਫਾਇਦਾ ਹੋਇਆ ਹੈ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ, ਆਪਣੇ ਭੋਜਨ ਦੇ ਵਿੱਚ ਜੇਕਰ ਤੁਸੀਂ ਸ਼ਾਮਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੀ ਇਸ ਦੀ ਸ਼ੁਰੂਆਤ ਕਰ ਲਓ ਅਤੇ ਫਿਰ ਤੁਸੀਂ ਵੀ ਆਪਣਾ ਤਜਰਬਾ ਸਾਡੇ ਨਾਲ ਸਾਂਝਾ ਕਰਿਓ। ਹੁਣ ਮੇਰੀ ਸਟੱਡੀ ਦੇ ਮੁਤਾਬਕ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਪੁੰਗਰਿਆ ਹੋਇਆ ਅਨਾਜ ਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਆਪਾਂ ਸ਼ਾਮਲ ਕਰ ਸਕਦੇ ਹਾਂ। ਇਸ ਦੇ ਵਿੱਚ ਆਪਾਂ ਦਾਲਾਂ ਨੂੰ ਸ਼ਾਮਲ ਕਰ ਸਕਦੇ ਹਾਂ ਤੇ ਕਾਲੇ ਛੋਲਿਆਂ ਨੂੰ ਸ਼ਾਮਲ ਕਰ ਸਕਦੇ ਹਾਂ। ਆਪਾਂ ਇਹਨਾਂ ਚੀਜ਼ਾਂ ਦੀ ਅੱਜ ਗੱਲ ਕਰਾਂਗੇ। ਹੁਣ ਇਹ ਪੁੰਗਰਿਆ ਹੋਇਆ ਅਨਾਜ ਤੁਸੀਂ ਤਿਆਰ ਕਿਸ ਤਰ੍ਹਾਂ ਕਰਨਾ ਹੈਗਾ, ਤਾਂ ਦਾਲਾਂ ਨੂੰ ਪਹਿਲਾਂ ਪਾਣੀ ਦੇ ਵਿੱਚ 6 ਤੋਂ 8 ਘੰਟੇ ਤੱਕ ਤੁਹਾਨੂੰ ਭੇ ਕੇ ਰੱਖਣਾ ਪਵੇਗਾ ਅਤੇ ਫਿਰ ਉਸ ਤੋਂ ਬਾਅਦ ਇਸ ਦਾਲ ਨੂੰ ਕੱਢ ਕੇ ਕਿਸੇ ਕੱਪੜੇ ਦੀ ਪੋਟਲੀ ਦੇ ਵਿੱਚ ਬੰਨ੍ਹ ਕੇ ਤੁਹਾਨੂੰ ਉਸ ਨੂੰ 6 ਤੋਂ 8 ਘੰਟੇ ਇਸ ਦੇ ਪੁੰਗਰਨ ਦਾ ਇੰਤਜ਼ਾਰ ਕਰਨਾ ਪਵੇਗਾ। ਜੇਕਰ ਤੁਹਾਨੂੰ ਗਰਮੀ ਦੇ ਮੌਸਮ ਦੇ ਵਿੱਚ ਲੱਗਦਾ ਕਿ ਇਹ ਦਾਲਾਂ ਕੱਪੜੇ ਦੀ ਪੋਟਲੀ ਸੁੱਕ ਰਹੀ ਹੈ, ਤਾਂ ਉਸ ਦੇ ਉੱਪਰ ਕੁਝ ਕੁਝ ਸਮੇਂ ਦੇ ਬਾਅਦ ਤੁਸੀਂ ਪਾਣੀ ਦਾ ਛਿੱਟਾ ਦੇ ਸਕਦੇ ਹੋ ਤਾਂ ਕਿ ਉਹ ਸੁੱਕੇ ਨਾ। ਹੁਣ 6 ਘੰਟੇ ਤੋਂ 8 ਘੰਟੇ ਬਾਅਦ ਜਦੋਂ ਤੁਸੀਂ ਪੋਟਲੀ ਖੋਲ੍ਹ ਕੇ ਵੇਖੋਗੇ ਤਾਂ ਦਾਲਾਂ ਪੁੰਗਰਨ ਲੱਗ ਚੁੱਕੀਆਂ ਹੋਣਗੀਆਂ। ਹੁਣ ਕਾਲੇ ਛੋਲਿਆਂ ਨੂੰ ਜੇਕਰ ਆਪਾਂ ਪੁੰਗਰੇ ਹੋਏ ਅਨਾਜ ਦੇ ਰੂਪ ਦੇ ਵਿੱਚ ਤਿਆਰ ਕਰਨਾ ਹੈ ਤਾਂ ਫਿਰ ਇਸ ਨੂੰ ਘੱਟੋ ਘੱਟ ਪਾਣੀ ਦੇ ਵਿੱਚ 24 ਘੰਟੇ ਦੇ ਲਈ ਭੇ ਕੇ ਰੱਖਣਾ ਪਵੇਗਾ। 24 ਘੰਟੇ ਤੋਂ ਬਾਅਦ ਫਿਰ ਤੁਸੀਂ ਇਸ ਕਾਲੇ ਛੋਲਿਆਂ ਦੀ ਵੀ ਇੱਕ ਪੋਟਲੀ ਬਣਾ ਕੇ ਰੱਖ ਦੇਣੀ ਹੈਗੀ ਅਤੇ ਇਸ ਨੂੰ ਵੀ ਜੇਕਰ ਗਰਮੀ ਦੇ ਮੌਸਮ ਦੇ ਵਿੱਚ ਜ਼ਰੂਰਤ ਹੈ, ਪੋਟਲੀ ਸੁੱਕ ਜਾਂਦੀ ਹੈ, ਤਾਂ ਉਸ ਨੂੰ 3 ਤੋਂ 4 ਘੰਟੇ ਬਾਅਦ ਪਾਣੀ ਦਾ ਛਿੱਟਾ ਲਗਾਤਾਰ ਦੇ ਕੇ 24 ਘੰਟੇ ਦਾ ਹੋਰ ਇੰਤਜ਼ਾਰ ਕਰਨਾ ਪਵੇਗਾ। 24 ਘੰਟੇ ਤੋਂ ਬਾਅਦ ਇੱਕ ਵਾਰੀ ਪੋਟਲੀ ਖੋਲ੍ਹ ਕੇ ਆਪਾਂ ਵੇਖਾਂਗੇ, ਜੇਕਰ ਕਾਲੇ ਛੋਲੇ ਪੁੰਗਰਨੇ ਨਹੀਂ ਸ਼ੁਰੂ ਹੋਏ ਤਾਂ ਫਿਰ 6 ਤੋਂ 8 ਘੰਟੇ ਦਾ ਹੋਰ ਇੰਤਜ਼ਾਰ ਕਰਨਾ ਪਵੇਗਾ। ਇੱਕ ਵਾਰੀ ਫਿਰ ਇਸ ਪੋਟਲੀ ਨੂੰ ਬੰਦ ਕਰਕੇ ਰੱਖ ਦਿਓ ਅਤੇ ਉਸ ਤੋਂ ਬਾਅਦ ਇਹ ਅਨਾਜ ਪੁੰਗਰਿਆ ਹੋਇਆ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਹੁਣ ਇਸ ਪੁੰਗਰੇ ਹੋਏ ਅਨਾਜ ਨੂੰ ਤੁਸੀਂ ਖਾਣਾ ਕਿਸ ਤਰ੍ਹਾਂ ਹੈਗਾ? ਪੁੰਗਰੇ ਹੋਏ ਅਨਾਜ ਨੂੰ ਖਾਣ ਦੇ ਲਈ ਤੁਹਾਨੂੰ ਇੱਕ ਚਾਟ ਦੇ ਰੂਪ ਦੇ ਵਿੱਚ ਤੁਸੀਂ ਇਸ ਨੂੰ ਤਿਆਰ ਕਰਕੇ ਖਾ ਸਕਦੇ ਹੋ। ਇਸ ਅਨਾਜ ਦੇ ਵਿੱਚ ਤੁਸੀਂ ਉਬਲਿਆ ਹੋਇਆ ਆਲੂ, ਖੀਰਾ, ਟਮਾਟਰ, ਪਿਆਜ਼, ਕੱਕੜੀ ਆਦਿ ਤੁਸੀਂ ਕੱਟ ਕੇ ਪਾ ਸਕਦੇ ਹੋ, ਹਰੀ ਮਿਰਚ ਕੱਟ ਕੇ ਪਾ ਸਕਦੇ ਹੋ, ਨਿੰਬੂ ਉੱਪਰ ਨਿਚੋੜ ਲਓ ਥੋੜ੍ਹਾ ਜਿਹਾ, ਜੇ ਚਾਹੋ ਤਾਂ ਤੁਸੀਂ ਥੋੜ੍ਹਾ ਜਿਹਾ ਨਮਕ ਵੀ ਪਾ ਸਕਦੇ ਹੋ। ਤਾਂ ਫਿਰ ਇਹ ਚਾਟ ਪੁੰਗਰੇ ਹੋਏ ਅਨਾਜ ਦਾ ਤੁਹਾਡੇ ਖਾਣ ਦੇ ਲਈ ਤਿਆਰ ਹੋ ਜਾਵੇਗਾ। ਹੁਣ ਪੁੰਗਰਿਆ ਹੋਇਆ ਅਨਾਜ ਕੌਣ ਖਾ ਸਕਦਾ ਅਤੇ ਕੌਣ ਨਹੀਂ ਖਾ ਸਕਦਾ, ਇਹ ਵੀ ਗੱਲ ਜ਼ਰੂਰੀ ਹੈਗੀ ਹੈ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈਗੀ ਹੈ। ਮਾਹਰ ਦੱਸਦੇ ਨੇ ਕਿ ਪੁੰਗਰਿਆ ਹੋਇਆ ਅਨਾਜ ਜਿਸ ਵਿਅਕਤੀ ਦੀ ਪਾਚਨ ਕਿਰਿਆ ਮਜ਼ਬੂਤ ਨਹੀਂ ਹੈ ਉਸ ਨੂੰ ਨਹੀਂ ਖਾਣਾ ਚਾਹੀਦਾ।
5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਵੀ ਬਿਲਕੁਲ ਨਹੀਂ ਦੇਣਾ ਚਾਹੀਦਾ। ਤਾਂ ਇਸ ਦੇ ਨਾਲ ਹੀ ਮਾਹਰ ਦੱਸਦੇ ਨੇ ਕਿ ਗਰਭਵਤੀ ਔਰਤਾਂ ਨੂੰ ਵੀ ਇਸ ਪੁੰਗਰੇ ਹੋਏ ਅਨਾਜ ਦੇ ਖਾਣ ਦੀ ਮਨਾਹੀ ਹੁੰਦੀ ਹੈ। ਸੋ ਜੇਕਰ ਤੁਹਾਡੀ ਪਾਚਨ ਕਿਰਿਆ ਮਜ਼ਬੂਤ ਹੈਗੀ ਤਾਂ ਤੁਸੀਂ ਇਸ ਨੂੰ ਜ਼ਰੂਰ ਖਾਓ ਅਤੇ ਜੇਕਰ ਤੁਹਾਡੀ ਪਾਚਨ ਕਿਰਿਆ ਕਮਜ਼ੋਰ ਹੈ ਤਾਂ ਥੋੜੇ ਰੂਪ ਦੇ ਵਿੱਚ ਖਾ ਕੇ ਤੁਸੀਂ ਦੇਖ ਲਓ ਕਿ ਕੀ ਤੁਸੀਂ ਇਸ ਨੂੰ ਪਚਾ ਸਕਦੇ ਹੋ ਜਾਂ ਫਿਰ ਨਹੀਂ। ਹੁਣ ਪੁੰਗਰੇ ਹੋਏ ਅਨਾਜ ਦਾ ਫਾਇਦਾ ਕੀ ਹੁੰਦਾ ਹੈ? ਪੁੰਗਰਿਆ ਹੋਇਆ ਅਨਾਜ ਤੁਹਾਡੇ ਸਰੀਰ ਨੂੰ, ਮਾਹਰ ਦੱਸਦੇ ਨੇ ਕਿ ਬਹੁਤ ਜ਼ਿਆਦਾ ਬਲ ਦਿੰਦਾ ਹੈ, ਤੁਹਾਡੇ ਦਿਮਾਗ ਨੂੰ ਵੀ ਬਹੁਤ ਜ਼ਿਆਦਾ ਸ਼ਕਤੀ ਦਿੰਦਾ ਹੈ, ਦਿਮਾਗ ਨੂੰ ਆਪਾਂ ਕਹੀਏ ਕਿ ਤੇਜ਼ ਕਰਦਾ ਹੈਗਾ। ਤਾਂ ਬਿਮਾਰੀਆਂ ਜਿਵੇਂ ਕਿ ਆਮ ਬਿਮਾਰੀਆਂ ਨੇ ਜਿਹੜੀਆਂ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈਗੀ, ਕੈਲਸਟ੍ਰੋਲ ਵੱਧਦਾ ਹੈਗਾ, ਇਹਨਾਂ ਬਿਮਾਰੀਆਂ ਨੂੰ ਵੀ ਕੰਟਰੋਲ ਕਰਨ ਦੇ ਵਿੱਚ ਇਹ ਅਨਾਜ ਬਹੁਤ ਮਦਦ ਕਰਦਾ ਹੈਗਾ। ਇਸ ਦੇ ਨਾਲ ਹੀ ਤੁਹਾਡਾ ਮੋਟਾਪਾ ਵਧਣ ਤੋਂ, ਤੁਹਾਡਾ ਵਜ਼ਨ ਵਧਣ ਤੋਂ ਵੀ ਇਹ ਪੁੰਗਰਿਆ ਹੋਇਆ ਅਨਾਜ ਕੰਟਰੋਲ ਕਰਦਾ ਹੈਗਾ। ਇਸ ਦੇ ਨਾਲ ਹੀ ਚਮੜੀ ਦੇ ਰੋਗਾਂ ਤੋਂ ਬਚਾਅ ਕਰਦਾ ਹੈ ਤੇ ਨਾਲ ਹੀ ਨਹੁੰ ਟੁੱਟਣ ਵਰਗੀ ਸ਼ਿਕਾਇਤਾਂ, ਆਪਾਂ ਕਹੀਏ ਕਿ ਆਪਣੀ ਹੱਡੀਆਂ ਨੂੰ ਵੀ ਇਹ ਮਜ਼ਬੂਤ ਕਰਨ ਦਾ ਕੰਮ ਕਰਦਾ ਹੈ। ਸੋ ਦੋਸਤੋ, ਮੈਂ ਇਸ ਪੁੰਗਰੇ ਹੋਏ ਅਨਾਜ ਨੂੰ ਆਪਣੇ ਭੋਜਨ ਦੇ ਵਿੱਚ ਸ਼ਾਮਲ ਕਰਨ ਜਾ ਰਿਹਾ ਅਤੇ ਮੈਂ ਇੱਕ ਵੀਡੀਓ ਲਗਭਗ 3 ਮਹੀਨੇ ਬਾਅਦ ਹੋਰ ਬਣਾਵਾਂਗਾ ਤੇ ਤੁਹਾਡੇ ਨਾਲ ਆਪਣਾ ਤਜਰਬਾ ਸਾਂਝਾ ਕਰਾਂਗਾ ਤੇ ਦੱਸਾਂਗਾ ਕਿ ਮੈਨੂੰ ਇਸ ਦੇ ਇਸਤੇਮਾਲ ਦਾ ਕੀ ਫਾਇਦਾ ਹੋਇਆ ਹੈ। ਦੋਸਤੋ, ਜੇਕਰ ਤੁਸੀਂ ਵੀ ਸ਼ੁਰੂ ਕਰਨਾ ਚਾਹੁੰਦੇ ਹੋ ਇਸ ਦਾ ਇਸਤੇਮਾਲ ਤਾਂ ਤੁਸੀਂ ਵੀ ਸ਼ੁਰੂ ਕਰੋ ਅਤੇ ਤੁਸੀਂ ਵੀ ਆਪਣਾ ਮੇਰੇ ਨਾਲ ਤਜਰਬਾ ਸਾਂਝਾ ਕਰਨਾ ਕਿ ਤੁਹਾਨੂੰ ਇਸ ਦਾ ਕੀ ਫਾਇਦਾ ਹੋਇਆ ਹੈ। ਸੋ ਦੋਸਤੋ, ਸਿਹਤਮੰਦ ਰਹੋ, ਸਿਹਤਮੰਦ ਰਹਿਣ ਲਈ ਸਿਹਤਮੰਦ ਭੋਜਨ ਖਾਓ, ਖੁਸ਼ ਰਹੋ, ਤੰਦਰੁਸਤ ਰਹੋ। Bai G Punjabi ਨੂੰ ਲਗਾਤਾਰ ਦੇਖਦੇ ਰਹੋ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਜੀ। ਧੰਨਵਾਦ।